ਦਰਬਾਰ ਪੰਜ ਪੀਰ ਪਿੰਡ ਮੁਠੱਡਾ ਖੁਰਦ ਵਿਖੇ 4 ਦਿਨਾਂ ਸਾਲਾਨਾ ਜੋੜ ਮੇਲਾ 26 ਤੋਂ 29 ਜੂਨ ਤੱਕ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੇਰੇ ਦੇ ਸੇਵਾਦਾਰ ਮੇਹਰ ਅਲੀ ਰਾਣਾ ਯੂਕੇ ਨੇ ਦੱਸਿਆ, 26 ਜੂਨ ਨੂੰ ਦਰਬਾਰ ਤੇ ਝੰਡੇ ਦੀ ਰਸਮ ਅਦਾ ਕੀਤੀ ਗਈ। 27 ਜੂਨ ਨੂੰ ਕਵਾਲੀਆਂ ਕਰਵਾਈਆਂ ਗਈਆਂ। 28 ਜੂਨ ਨੂੰ ਇਸ਼ੂ ਨਕਾਲ ਪਾਰਟੀ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਸ਼ਾਮ ਨੂੰ ਸੂਫੀ ਗਾਇਕ ਸਰਦਾਰ ਅਲੀ ਵੱਲੋਂ ਆਪਣੇ ਸੂਫੀ ਗੀਤਾਂ ਰਾਹੀਂ ਦਰਸ਼ਕ ਕੀਲ ਕੇ ਰੱਖ ਦਿੱਤੇ। 29 ਜੂਨ ਨੂੰ ਨਕਾਲ ਪਾਰਟੀਆਂ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਗਿਆ। ਸ਼ਾਮ ਨੂੰ ਬੇੜੇ ਦੀ ਰਸਮ ਅਦਾ ਕੀਤੀ ਗਈ। ਦਰਬਾਰ ਵੱਲੋਂ ਆਏ ਹੋਏ ਮਹਿਮਾਨਾਂ ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ।
ਲੁੱਟੀ ਗਈ ਜੋਗੀਆ ਭੋਲੀ ਭਾਲੀ, ਲੁੱਟੀ ਗਈ ਜੋਗੀਆ ਭੋਲੀ ਭਾਲੀ, ਲੁੱਟੀ ਜੋਗੀ ਕੋਈ ਰੂਪ ਹੈ ਰੱਬ ਦਾ, ਕੋਈ ਰੂਪ ਹੈ ਰੱਬ ਦਾ, ਕੋਈ ਰੂਪ ਹੈ ਰੱਬ ਦਾ।
ਤੇ ਇਸ ਜੋਗੀ ਦਾ ਕਿਸ ਨੂੰ ਫੱਬਦਾ,
ਇਸ ਜੋਗੀ ਦਾ ਕਿਸ ਨੂੰ ਫੱਬਦਾ, ਇਸ ਜੋਗੀ ਦਾ ਕਿਸ ਨੂੰ ਫੱਬਦਾ।
ਉਹ ਇਸ ਜੋਗੀ ਮੇਰਾ ਜਿਊਣਾ ਕੱਢਿਆ,
ਇਸ ਜੋਗੀ ਮੇਰਾ ਜਿਊਣਾ ਖੱਸਿਆ।
ਇਹ ਜੋਗੀ ਮੇਰੇ ਮਨ ਵਿੱਚ ਵਸਿਆ,
ਇਹ ਜੋਗੀ ਮੇਰੇ ਮਨ ਵਿੱਚ ਵਸਿਆ, ਇਹ ਜੋਗੀ ਮੇਰੇ ਮਨ ਵਿੱਚ ਵਸਿਆ।
ਉਹ ਸੱਚ ਆਖਾਂ ਤੈਨੂੰ ਕਸਮ ਕੁਰਾਨ ਏ,
ਸੱਚ ਆਖਾਂ ਤੈਨੂੰ ਕਸਮ ਕੁਰਾਨ ਏ।
ਹਾਂ ਜੋਗੀ ਮੇਰਾ ਦੀਨ ਈਮਾਨ ਏ,
ਜੋਗੀ ਮੇਰਾ ਦੀਨ ਈਮਾਨ ਏ, ਜੋਗੀ ਮੇਰਾ ਦੀਨ ਈਮਾਨ ਏ।
ਇਸ ਜੋਗੀ ਮੈਨੂੰ ਕੀਤਾ ਰੋਗੀ,
ਇਸ ਜੋਗੀ ਮੈਨੂੰ ਕੀਤਾ
ਨੀ ਮੈਂ ਇਸ ਜੋਗੀ,
ਨੀ ਮੈਂ ਇਸ ਜੋਗੀ, ਨੀ ਮੈਂ ਇਸ ਜੋਗੀ।
ਹੁਣ ਹੋਰ ਨਾ ਜੋਗੀ, ਲੁੱਟੀ ਗਈ ਵੇ ਜੋਗੀਆ ਭੋਲੀ ਭਾਲੀ,
ਲੁੱਟੀ ਗਈ ਜੋਗੀਆ ਭੋਲੀ ਭਾਲੀ, ਲੁੱਟੀ ਗਈ ਜੋਗੀਆ ਭੋਲੀ ਭਾਲੀ।
ਹੀਰ ਵੇ ਨਸ ਨਸ ਦੇ ਵਿੱਚ ਰਮਿਆ ਮੇਰੇ,
ਨਸ ਦੇ ਵਿੱਚ ਰਮਿਆ ਮੇਰੇ, ਨਸ ਨਸ ਦੇ ਵਿੱਚ ਰਮਿਆ ਮੇਰੇ।
ਉਹ ਟਿੱਲੇ ਦਾ ਫਕੀਰ,
ਨਸ ਦੇ ਵਿੱਚ ਰਮਿਆ ਮੇਰੇ, ਟਿੱਲੇ ਦਾ ਫਕੀਰ। ਨਸ ਦੇ ਵਿੱਚ ਰਮਿਆ ਮੇਰੇ, ਟਿੱਲੇ ਦਾ ਫਕੀਰ।
ਲੁੱਟੀ ਗਈ ਵੇ ਜੋਗੀਆ ਭੋਲੀ ਭਾਲੀ,
ਲੁੱਟੀ ਗਈ ਵੇ ਜੋਗੀਆ ਭੋਲੀ ਭਾਲੀ, ਲੁੱਟੀ ਗਈ ਵੇ ਜੋਗੀਆ ਭੋਲੀ ਭਾਲੀ।
ਹੀਰ ਵੇ ਵਾਂਗ ਪਪੀਹੇ ਹਰ ਪਲ ਕੂਕਾਂ
ਹਰ ਪਲ
ਹੀਰ ਹੈ ਦਰਸ਼ਨ ਭੁੱਖੀ।
ਬਾਗ ਪਪੀਹੇ ਹਰ ਪਲ ਕੂਕਾਂ, ਹੀਰ ਹੈ ਦਰਸ਼ਨ ਭੁੱਖੀ। ਬਾਗ ਪਪੀਹੇ ਹਰ ਪਲ ਕੂਕਾਂ, ਹੀਰ ਹੈ ਦਰਸ਼ਨ ਭੁੱਖੀ।
ਓ ਤੇਰੇ ਵਿੱਚ ਵਿਜੋਗ ਦੇ ਜਾਵਾਂ, ਕਾਨਿਆਂ ਵਾਂਗਰ ਸੁੱਕੀ।
ਹਾਂਜੀ ਬਾਬਾ ਜੀ।
ਹਾਂਜੀ, ਮੈਂ ਐਜ਼ ਏ ਸੇਵਾਦਾਰ ਮਿਹਰ ਅਲੀ ਰਾਣਾ, ਮੁੱਖ ਸੇਵਾਦਾਰ ਦਰਗਾਹ ਪੰਜ ਪੀਰ, ਪੀਰ ਫਲਾਹੀ, ਮੁਠੱਡਾ ਖੁਰਦ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ। ਇਹ ਦਰਗਾਹ ਸਾਡੇ ਪੀਰਾਂ ਦਾ ਜਿਹੜਾ ਉਰਸ ਹੈ, 400-500 ਸਾਲ ਤੋਂ ਮਨਾਇਆ ਜਾਂਦਾ। ਇਹ ਦਰਗਾਹ ਦੀ ਅਹਿਮੀਅਤ ਆ ਕਿ ਜਿਸ ਵੇਲੇ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਮੌਜ ਸਾਹਿਬ ਵਿਆਹੁਣ ਆਏ ਆ, ਤੇ ਉਸ ਵੇਲੇ ਇਸ ਦਰਗਾਹ ਦੇ ਉੱਤੇ ਉਹ ਸਲਾਮ ਕਰਨ ਆਏ ਆ ਔਰ ਇੱਥੇ ਉਹਨਾਂ ਨੇ ਆ ਕੇ ਸਲਾਮ ਕੀਤਾ। ਤਾਂ ਇੱਥੋਂ ਜਾਂਦੇ ਹੋਏ ਉਹਨਾਂ ਨੇ ਬਾਬਾ ਸੰਗ ਢੇਸੀਆਂ ਵਾਲਿਆਂ ਨੂੰ ਨਾਲ ਲੈਣਾ ਸੀਗਾ ਬਰਾਤ ਦੇ ਵਿੱਚ। ਉਹਨਾਂ ਦੀ ਬਰਾਤ ਉਸ ਵੇਲੇ ਮਹੀਨਾ ਡੇਢ ਮਹੀਨਾ ਠਹਿਰੀ ਉਹਨਾਂ ਦੀ, ਤੇ ਉਹਨਾਂ ਨੇ ਇਸ ਦਰਗਾਹ ਤੇ ਆਣ ਕੇ, ਉਸ ਵੇਲੇ ਇੱਥੇ ਬਲਾਕੀਪੁਰ ਪਿੰਡ ਹੁੰਦਾ ਸੀ, ਤੇ ਉਹਨਾਂ ਨੇ ਇੱਥੇ ਆ ਕੇ ਕੁਰਲੀ ਬੁਰਸ਼ ਕੀਤਾ, ਦਾਤਣ ਕੀਤੀ, ਜੋ ਵੀ ਇਹਨਾਂ ਫਕਰਾਂ ਫਕੀਰਾਂ ਦੇ ਕੋਲ ਸੀ ਉਹਨਾਂ ਨੇ ਉਹਨਾਂ ਦੀ ਆਓ ਭਗਤ ਕੀਤੀ, ਉਹਨਾਂ ਨੂੰ ਜੋ ਵੀ ਸਤਿਕਾਰ ਦੇਣਾ ਸੀ ਉਹਨਾਂ ਨੂੰ ਵੱਧ ਤੋਂ ਵੱਧ ਸਤਿਕਾਰ ਦਿੱਤਾ। ਫਿਰ ਉਸ ਤੋਂ ਬਾਅਦ ਜਿਹੜੀ ਫਲਾਹੀ ਦੀ ਦਾਤਣ ਸੀ ਉਹਨਾਂ ਨੇ ਉਹ ਰੱਖ ਤੀ ਇੱਕ ਪਾਸੇ, ਤੇ ਉਹਨਾਂ ਦੇ ਇੱਕ ਸੇਵਾਦਾਰ ਨੇ ਦਾਤਣ ਚੱਕ ਕੇ ਉਹ ਗੱਡ ਦਿੱਤੀ। ਉਹ ਦਾਤਣ ਜਿਸ ਵੇਲੇ ਉਹ ਗਾਹਾਂ ਅੱਗੇ ਸੰਗ ਢੇਸੀਆਂ ਨੂੰ ਚਲੇ ਗਏ, ਉੱਚੇ ਮੁਠੱਡਿਆਂ ਦੇ ਵਿੱਚ ਦੀ ਹੁੰਦੇ ਹੋਏ, ਉੱਥੋਂ ਜਿਸ ਵੇਲੇ ਵਾਪਸ ਆਏ ਤਾਂ ਇੱਕ ਜਿਸ ਸੇਵਾਦਾਰ ਨੇ ਉਹ ਦਾਤਣ ਗੱਡੀ ਸੀ, ਕੀ ਦੇਖਿਆ ਉਹਨੇ, ਉਹ ਜਿਹੜੀ ਦਾਤਣ ਸੀ ਉਹ ਹਰੀ ਹੋਈ ਸੀ। ਜਿਸ ਵੇਲੇ ਦਾਤਣ ਹਰੀ ਹੋਈ ਸੀ, ਜਿਸ ਵੇਲੇ ਉਹਨਾਂ ਨੇ ਆਪਣੇ ਗੁਰੂ ਸਾਹਿਬਾਨ ਨੂੰ ਬੁਲਾਇਆ, ਉਹਨਾਂ ਨੂੰ ਦਿਖਾਲਿਆ ਕਿ ਦੇਖੋ, ਇੱਥੇ ਬਹੁਤ ਬੜਾ ਇੱਕ ਮੌਜਜ਼ਾ ਹੋਇਆ, ਇੱਕ ਬਹੁਤ ਬੜੀ ਜਿਹੜੀ ਇੱਕ ਤਾਕਤ ਦਿਖਾਈ ਗਈ ਆ। ਜਿਸ ਵੇਲੇ ਉਹਨਾਂ ਨੇ ਗੁਰੂ ਸਾਹਿਬਾਨ ਨੇ ਆ ਕੇ ਦਾਤਣ ਨੂੰ ਦੇਖਿਆ ਤਾਂ ਉਹਨਾਂ ਨੇ ਇਹ ਗੱਲ ਆਖੀ ਆਪਣੇ ਮੂੰਹੋਂ ਕਿ ਤੁਹਾਡੇ ਵਿੱਚ ਇੱਕ ਤਾਕਤ ਨਹੀਂ, ਤੁਹਾਡੇ ਵਿੱਚ ਪੰਜ ਪੀਰਾਂ ਜਿੰਨੀ ਤਾਕਤ ਹੈ। ਲਿਹਾਜ਼ਾ ਤੁਸੀਂ ਪੰਜ ਪੀਰ ਹੋ, ਪੰਜਾਂ ਪੀਰਾਂ ਜਿੰਨੀ ਤਾਕਤ ਰੱਖਦੇ ਹੋ, ਇਹ ਤੁਹਾਡੀ ਰਹਿਮਤ ਦੇ ਨਾਲ ਜਿਹੜੀ ਦਾਤਣ ਹੈ ਹਰੀ ਹੋਈ ਆ। ਤੇ ਉਹ ਦਾਤਣ ਅੱਜ ਵੀ ਇਸ ਦਰਗਾਹ ਦੇ ਉੱਤੇ ਬਿਰਾਜਮਾਨ ਹੈ, ਇੱਦਾਂ ਹੀ ਉੱਥੇ ਰੱਖੀ ਹੋਈ ਹੈ, ਇੱਦਾਂ ਹੀ ਉਹ ਸਾਡੀ ਦਰਗਾਹ ਦੇ ਮੂਹਰੇ ਉੱਦਾਂ ਹੀ ਬਿਰਾਜਮਾਨ ਹੈ। ਅਸੀਂ ਉਹਨੂੰ, ਉਸ ਤੋਂ ਬਾਅਦ ਕੀ ਹੋਇਆ, ਜੋ ਵੀ ਪੀਰਾਂ ਫਕੀਰਾਂ ਨੇ ਉਹਨਾਂ ਦਾ ਸਤਿਕਾਰ ਕਰਨਾ ਸੀ ਕੀਤਾ। ਉਹਨਾਂ ਨੇ ਉਹਨਾਂ ਨੂੰ ਇਸ ਦਰਗਾਹ ਦਾ ਨਾਂ ਜਿਹੜਾ ਸੀ ਗੁਰੂ ਸਾਹਿਬਾਨ ਨੇ ਰੱਖਿਆ ਪੰਜ ਪੀਰ, ਪੀਰਾਂ ਦੀ ਫਲਾਹੀ। ਉੱਦਾਂ ਇਹਨਾਂ ਦਾ ਨਾਂ ਜਿਹੜਾ ਆ ਪੀਰ ਜ਼ਾਹਰ ਵਲੀ ਹੈ। ਉਸ ਤੋਂ ਬਾਅਦ ਇਹ ਦਿਨ ਕਿਹੜਾ ਸੀਗਾ? ਦਿਨ ਵੀ 13 ਹਾੜ ਸੀ।
ਉਸੇ ਦਿਨ ਤੋਂ 13 ਹਾੜ ਦੇ ਉੱਤੋਂ ਅੱਜ ਜਿਹੜਾ ਇਹ 200, 300, 400 ਸਾਲ ਤੋਂ ਮੇਲਾ ਹੈ, ਉਸੇ ਦਿਨ ਦਾ ਉਸੇ ਦਿਨ, ਉਸ ਤੋਂ ਅੱਗੇ ਪਿੱਛੇ ਅਸੀਂ ਇੱਕ ਮਿੰਟ ਵੀ ਨਹੀਂ ਕੀਤਾ। ਉਹਨਾਂ ਦੇ ਹੁਕਮਾਂ ਦੇ ਅਨੁਸਾਰ ਅਸੀਂ ਇਹ ਮੇਲਾ ਬੜੇ ਧੂਮ-ਧਾਮ ਦੇ ਨਾਲ ਨਗਰ ਨਿਵਾਸੀ, ਮੇਰਾ ਪਰਿਵਾਰ, ਮੇਰੇ ਇਲਾਕੇ ਦੇ ਨਿਵਾਸੀ, ਇਸ ਜ਼ਿਲ੍ਹੇ ਦੇ ਨਿਵਾਸੀ, ਦੂਰੋਂ ਦੇਸਾਂ ਪ੍ਰਦੇਸਾਂ ਚੋਂ ਸੰਗਤਾਂ ਆਉਂਦੀਆਂ, ਮੋਢੇ ਨਾਲ ਮੋਢਾ ਲਾ ਕੇ ਬੜੀ ਧੂਮ-ਧਾਮ ਦੇ ਨਾਲ ਅਸੀਂ ਮਨਾਉਂਦੇ ਹਾਂ। ਤੇ ਇਹ ਉਰਸ ਮੁਬਾਰਕ ਆ ਇਹਨਾਂ ਦਾ। ਉਰਸ ਮੁਬਾਰਕ ਜਿਹੜਾ ਆ, ਅਸੀਂ ਇਹਨੂੰ ਤਿੰਨ ਦਿਨ, ਪਹਿਲਾਂ ਇੱਕ ਦਿਨ ਦਾ ਹੁੰਦਾ ਸੀ, ਅੱਜ ਅਸੀਂ ਇਹਨੂੰ 4 ਦਿਨ ਦਾ ਕੀਤਾ ਆ, ਜਿਹਦੇ ਵਿੱਚ ਪਹਿਲੇ ਦਿਨ ਝੰਡੇ ਤੇ ਚਾਦਰਾਂ ਦੀ ਰਸਮ ਅਦਾ ਕੀਤੀ ਜਾਂਦੀ ਆ 12-1 ਵਜੇ ਤੱਕ। ਉਸ ਤੋਂ ਬਾਅਦ ਪੀਰਾਂ ਫਕੀਰਾਂ ਦੇ ਕੁਰਬਾਨੀਆਂ ਹੁੰਦੀਆਂ। ਕੁਰਬਾਨੀਆਂ ਹੋਣ ਤੋਂ ਬਾਅਦ ਸ਼ਾਮ ਦਾ ਜਿਹੜਾ ਆ ਘੱਟੋ ਘੱਟ ਵੀ ਇੱਥੇ 10-15 ਹਜ਼ਾਰ ਬੰਦਾ ਜਿਹੜਾ ਸ਼ਾਮ ਨੂੰ ਆ ਕੇ ਉਹ ਕੁਰਬਾਨੀਆਂ ਦਾ ਜਿਹੜਾ ਆ ਉਹ ਪ੍ਰਸ਼ਾਦ, ਉਹਨਾਂ ਦਾ ਤਬਰਕ ਜਿਹੜਾ ਉਹ ਲੈਂਦਾ ਆ। ਦੂਸਰੇ ਦਿਨ ਪੂਰਾ ਦਿਨ ਜਿਹੜਾ ਆ ਕਵਾਲੀਆਂ ਦਾ ਹੁੰਦਾ, ਪੂਰਾ ਦਿਨ ਕਵਾਲੀਆਂ ਚੱਲਦੀਆਂ। ਅੱਜ ਤੀਸਰਾ ਦਿਨ ਆ, ਜਿਹਦੇ ਵਿੱਚ ਅੱਜ ਸਵੇਰ ਦੀਆਂ 11 ਵਜੇ ਦੀਆਂ ਨਕਲਾਂ ਚੱਲਦੀਆਂ, ਨਕਲਾਂ ਦਾ ਭਰਪੂਰ ਪ੍ਰੋਗਰਾਮ ਆ। ਸੰਗਤ ਇਲਾਕੇ ਦੀ ਬਹੁਤ ਇਕੱਠੀ ਹੋ ਕੇ ਹੁੰਮ ਹੁਮਾ ਕੇ ਉਹਨਾਂ ਨੇ ਬੜਾ ਪਿਆਰ ਤੇ ਸਤਿਕਾਰ ਦਿੱਤਾ, ਬਹੁਤ ਜ਼ਿਆਦਾ ਰੌਣਕ ਰਹੀ ਆ।